ਮਾਣਯੋਗ ਪੱਤਰਕਾਰ ਸਾਹਿਬਾਨ, ਸਾਰੇ ਹੀ ਮੀਡੀਆ ਦੇ ਆਗੂਕਾਰ ਸਾਹਿਬਾਨ, ਮੈਂ ਆਪ ਸਭ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਕੱਲ੍ਹ ਦੀ ਸ਼ਹਿਰ ਦੀ ਇੱਕ ਇੰਨੀ ਮੰਦਭਾਗੀ ਘਟਨਾ, ਜਿਹੜੀ ਕਿ ਚੋਰੀ ਕਮ ਡਾਕਾ, ਉਹਨੂੰ ਚੋਰੀ ਵੀ ਕਿਹਾ ਜਾ ਸਕਦਾ, ਡਾਕਾ ਵੀ ਕਿਹਾ ਜਾ ਸਕਦਾ, ਉਸ ਦੀ ਵੈਰੀਫਿਕੇਸ਼ਨ ਵਾਸਤੇ ਅੱਜ ਤੁਸੀਂ ਇੰਨਾ ਫਿਕਰ ਕਰਦੇ ਹੋਏ ਇੱਥੇ ਪਹੁੰਚੇ ਹੋ। ਉਸ ਦੇ ਬਾਰੇ ਸਾਡੀ ਮਲੋਟ ਪੁਲਿਸ ਨੂੰ ਇਹ ਗੱਲ ਹੈ ਕਿ ਦੇਖੋ, ਜਿਹੜੀ ਇਹ ਗੱਲ ਘਟਨਾ ਹੋਈ ਹੈ, ਬਹੁਤ ਹੀ ਮੰਦਭਾਗੀ ਘਟਨਾ ਹੈ। ਇਹ ਇੱਕ ਬਹੁਤ ਵੱਡੀ ਡਕੈਤੀ, ਚੋਰੀ ਔਰ ਜਿਹੜੀ ਦੋ ਘਰਾਂ ਦੇ ਵਿੱਚ ਇਹ ਮਿਸ ਹੈਪਨਿੰਗ ਹੋਈ ਹੈ, ਇਸ ਤੇ ਸਾਰਾ ਸ਼ਹਿਰ ਬੜਾ ਚਿੰਤਤ ਹੈ ਔਰ ਸਾਰੇ ਸ਼ਹਿਰ ਦੇ ਪਰਿਵਾਰਾਂ ਨੂੰ ਇਸ ਗੱਲ ਦੀ ਬੜੀ ਫਿਕਰ ਹੈ ਕਿ ਅਗਰ ਦਿਨ ਦਿਹਾੜੇ ਇਸ ਤਰ੍ਹਾਂ ਦੀ ਚੋਰੀ ਤੇ ਡਕੈਤੀ ਹੋਊਗੀ ਤੇ ਸ਼ਹਿਰ ਦੇ ਵਿੱਚ ਇਹ ਕਿਸ ਤਰ੍ਹਾਂ ਜਿਹੜਾ ਹੈ ਮਾਹੌਲ ਠੀਕ ਰਹੂਗਾ। ਸੋ ਐਸ ਅਸੀਂ ਡੀਐਸਪੀ ਸਾਹਿਬ ਨੂੰ ਗੱਲ ਕੀਤੀ ਸੀ ਤੇ ਉਹ ਕਹਿੰਦੇ ਵੀ ਐਸਐਚਓ ਸਾਹਿਬ ਤੁਹਾਡੇ ਕੋਲ ਇੱਥੇ ਚਾਮ ਗੈਸਟ ਹਾਊਸ ਦੇ ਵਿੱਚ ਆ ਜਾਂਦੇ ਆ। ਇਹ ਹੁਣੇ ਥੋੜ੍ਹੀ ਦੇਰ ਪਹਿਲਾਂ ਤੁਹਾਡੇ ਸਾਹਮਣੇ ਇੱਥੇ ਐਸਐਚਓ ਸਾਹਿਬ ਆਏ ਸੀ ਔਰ ਉਹਨਾਂ ਨੂੰ ਅਸੀਂ ਸਮੁੱਚੇ ਸ਼ਹਿਰ ਵੱਲੋਂ, ਸਾਰੀਆਂ ਪੋਲੀਟੀਕਲ ਪਾਰਟੀਆਂ ਵੱਲੋਂ, ਵਪਾਰ ਮੰਡਲ ਵੱਲੋਂ ਇਹ ਬੇਨਤੀ ਕੀਤੀ ਹੈ ਕਿ ਜਿਹੜੀ ਇਹ ਕੱਲ੍ਹ ਚੋਰੀ ਦੀ ਔਰ ਡਕੈਤੀ ਦੀ ਘਟਨਾ ਹੋਈ ਹੈ, ਇਹ ਬਹੁਤ ਹੀ ਮੰਦਭਾਗੀ ਘਟਨਾ ਹੈ ਔਰ ਇਸ ਦੇ ਕਰਕੇ ਸਾਰੇ ਸ਼ਹਿਰ ਦੇ ਵਿੱਚ ਇੱਕ ਬਹੁਤ ਬੜਾ ਡਰ ਦਾ ਮਾਹੌਲ ਬਣਿਆ ਹੋਇਆ ਹੈ, ਜਿਹੜਾ ਕਿ ਨਹੀਂ ਹੋਣਾ ਚਾਹੀਦਾ। ਜੇ ਚੰਗੀ ਪੁਲਿਸ ਦੀ ਕਾਰਵਾਈ ਵਧੀਆ ਹੋਵੇ, ਪੁਲਿਸ ਦਾ ਡਰ ਹੋਵੇ, ਤਾਂ ਇਸ ਤਰ੍ਹਾਂ ਦੀ ਵਾਰਦਾਤ ਸ਼ਹਿਰ ਦੇ ਵਿੱਚ ਕਿਉਂ ਹੋਵੇ? ਸੋ ਉਹਨਾਂ ਨੂੰ ਬੇਨਤੀ ਕੀਤੀ ਸੀ ਕਿ ਜਿਹੜੇ ਦੋ ਘਰਾਂ ਦੇ ਵਿੱਚ ਗੋਲਡ ਦਾ ਔਰ ਕੈਸ਼ ਦਾ ਨੁਕਸਾਨ ਹੋਇਆ ਹੈ, ਇੱਕ ਦੀ ਅਮਾਉਂਟ ਸਾਢੇ ਛੇ ਲੱਖ ਪਲੱਸ ਗੋਲਡ ਹੈ, ਦੂਜੇ ਦੀ ਕੁਝ ਪੰਜਾਹ ਹਜ਼ਾਰ ਰੁਪਈਆ ਦੇ ਕਰੀਬ ਔਰ ਗੋਲਡ ਚਾਂਦੀ ਦੀ ਕੋਈ ਦ- ਵਾਰਦਾਤ ਹੈ। ਉਹ ਦੋ ਘਰਾਂ ਦੇ ਵਿੱਚੋਂ ਇਹ ਨੁਕਸਾਨ ਹੋਇਆ ਹੈ। ਅਸੀਂ ਪੁਲਿਸ ਨੂੰ ਬੇਨਤੀ ਕੀਤੀ ਹੈ ਸਮੁੱਚੇ ਸ਼ਹਿਰ ਨਿਵਾਸੀਆਂ ਵੱਲੋਂ, ਸਾਰੇ ਸਾਥੀਆਂ ਵੱਲੋਂ ਕਿ ਇਹਦੀ ਰਿਕਵਰੀ ਛੇਤੀ ਤੋਂ ਛੇਤੀ ਕਰਾਈ ਜਾਵੇ। ਇਸ ਦੇ ਵਿੱਚ ਦੇਰ ਪਾਉਣ ਦੇ ਨਾਲ ਉਹ ਰੁਪਈਆ ਖੁਰਦਬੁਰਦ ਹੋ ਜਾਊਗਾ, ਸੋਨਾ ਖੁਰਦਬੁਰਦ ਹੋ ਜਾਊਗਾ ਔਰ ਉਹਨਾਂ ਘਰਾਂ ਦਾ ਨੁਕਸਾਨ ਹੋ ਜਾਊਗਾ ਜਿਨ੍ਹਾਂ ਨੇ ਆਪਣੀ ਦਸ ਦਸ ਰੁਪਈਏ ਜੋੜ ਕੇ ਇਹ ਆਪਣੀ ਮਿਹਨਤ ਦੀ ਕਮਾਈ ਇਕੱਠੀ ਕੀਤੀ ਹੈ। ਸੋ ਅਸੀਂ ਸਾਰੇ, ਮੇਰੇ ਨਾਲ ਹੋਰ ਵੀ ਸਾਡੇ ਪੋਲੀਟੀਕਲ ਪਾਰਟੀਆਂ ਦੇ ਲੋਕ, ਲੀਡਰ ਸਾਹਿਬਾਨ ਔਰ ਸਾਰੇ ਸਾਥੀ ਸਾਡੇ ਵਪਾਰ ਮੰਡਲ ਦੇ ਔਰ ਸ਼ਹਿਰ ਦੀਆਂ ਸਮਾਜਿਕ ਤੇ ਧਾਰਮਿਕ ਜਥੇਬੰਦੀਆਂ ਇਸ ਗੱਲ ਤੇ ਹਾਮੀ ਭਰਦੀਆਂ ਕਿ ਅਗਰ ਐਸਐਚਓ ਸਾਹਿਬ ਜਾਂ ਮਲੋਟ ਪੁਲਿਸ ਇਸ ਦੀ ਛਾਣਬੀਨ ਦੇ ਵਿੱਚ ਕਾਮਯਾਬ ਹੋ ਕੇ ਤੇ ਸਾਨੂੰ ਇਸ ਦਾ ਨਿਆਂ ਦੇ ਦਿੰਦੀ ਹੈ, ਫਿਰ ਠੀਕ ਹੈ। ਅਗਰ ਅੱਜ ਤੱਕ, ਅੱਜ ਰਾਤ ਤੱਕ ਸਾਨੂੰ ਕੋਈ ਸਹੀ ਨਿਆਂ ਨਹੀਂ ਮਿਲਦਾ, ਤਾਂ ਕੱਲ੍ਹ ਸਵੇਰ ਦਸ ਵਜੇ ਉਹ ਇੱਥੇ ਸ਼ਹਿਰ ਦੇ ਮ- ਪਤਵੰਤੇ ਸੱਜਣ ਔਰ ਸਾਰੀਆਂ ਪੋਲੀਟੀਕਲ ਪਾਰਟੀਆਂ, ਧਾਰਮਿਕ ਤੇ ਸਮਾਜਿਕ ਜਥੇਬੰਦੀਆਂ ਇਕੱਠੇ ਹੋ ਕੇ ਅਗਲਾ ਫੈਸਲਾ ਅਸੀਂ ਜੋ ਮਲੋਟ ਪੁਲਿਸ ਦੇ ਖਿਲਾਫ ਔਰ ਸਰਕਾਰ ਦੇ ਖਿਲਾਫ ਜਿਹੜਾ ਵੀ ਸਾਨੂੰ ਲੈਣਾ ਪਿਆ, ਅਸੀਂ ਲੈਣ ਦੇ ਵਿੱਚ ਕੁਤਾਹੀ ਨਹੀਂ ਕਰਾਂਗੇ।
ਸਾਰੀ ਚੀਜ਼ ਪੁਲਿਸ ਦਾ
ਪੁਲਿਸ ਦਾ ਪੁਲਿਸ ਦਾ ਰਵੱਈਆ ਦੇਖੋ, ਉਹਦੇ ਚ ਫਰਕ ਆ ਰਿਹਾ ਹੈ। ਪੁਲਿਸ ਕਹਿ ਰਹੀ ਹੈ ਕਿ ਉਹ ਇਕੱਲਾ ਬੰਦਾ ਹੈ, ਪਰ ਜਦੋਂ ਅਸੀਂ ਇਸ ਗੱਲ ਨੂੰ ਮੰਨਦੇ ਹਾਂ ਕਿ ਚੋਰੀ ਕਰਨ ਵਾਲਾ ਬੰਦਾ ਜਿਹੜਾ ਇਸ ਤਰ੍ਹਾਂ ਜਾਂਦਾ ਹੈ, ਚਾਹੇ ਦਿਨੇ ਕਰੇ ਚਾਹੇ ਰਾਤੀ ਕਰੇ, ਕ੍ਰਿਮੀਨਲ ਬੰਦਾ ਕਦੇ ਇੱਕ ਬੰਦਾ ਉਹ ਲੰਘਦਾ ਟੱਪਦਾ ਸਕੂਟਰ, ਜਿਹਨੇ ਮੋਬਾਈਲ ਖੋਹਣਾ ਉਹ ਵੀ ਇਕੱਲਾ ਨਹੀਂ ਖੋਹਣਾ, ਜਿਹਨੇ ਮੋਬਾਈਲ ਖੋਹਣਾ ਤੁਰੇ ਜਾਂਦੇ ਨੇ ਉਹ ਵੀ ਇਕੱਲਾ ਨਹੀਂ ਖੋਹਣਾ, ਉਹ ਵੀ ਦੋ ਜਾਣੇ ਹੁੰਦੇ ਆ। ਤੇ ਜਿਹੜਾ ਜਿਹਨੇ ਇਸ ਤਰ੍ਹਾਂ ਦੀ ਪਲਾਨਿੰਗ ਕਰਕੇ ਘਰਾਂ 'ਚ ਵੜੇ ਹੈ, ਉਹ ਦੋ ਬੰਦੇ ਜਾਂ ਤਿੰਨ ਬੰਦੇ ਜਾਂ ਟੀਮ ਕਿਉਂ ਨਹੀਂ ਹੋ ਸਕਦੀ? ਉਹ ਇਹ ਟੀਮ ਦਾ ਕੰਮ ਹੈ ਔਰ ਪੁਲਿਸ ਇਸ ਦੀ ਟੀਮ ਨੂੰ ਛਾਣਬੀਨ ਕਰਕੇ ਇਸ ਸਾਡੇ ਪਬਲਿਕ ਦੇ ਸਾਹਮਣੇ ਉਜਾਗਰ ਕਰੇ ਕਿ ਆਹ ਬੰਦੇ ਹੈ, ਆਹ ਤੁਹਾਡਾ ਪੈਸਾ ਪਿਆ, ਆਹ ਤੁਹਾਡਾ ਗੋਲਡ ਪਿਆ, ਔਰ ਉਹ ਬਰਾਮਦਗੀ ਕਰਾਵੇ। ਤੇ ਸਾਡੀ ਪੁਲਿਸ ਨਾਲ ਕੋਈ ਨਾਰਾਜ਼ਗੀ ਨਹੀਂ। ਜੇ ਪੁਲਿਸ ਨਹੀਂ ਕਰਾਉਂਦੀ ਤਾਂ ਸਾਡਾ ਸ਼ਹਿਰ ਜਿਹੜਾ ਹੈ ਸਾਰਾ, ਉਹ ਪੁਲਿਸ ਇਸ ਗੱਲ ਤੇ ਨਾਰਾਜ਼ਗੀ ਕਰੂਗਾ ਔਰ ਇਸ ਦਾ ਵਿਰੋਧ ਕਰਾਂਗੇ, ਔਰ ਜੋ ਵੀ ਵਿਰੋਧ ਸਾਡੀ ਸਾਰੀਆਂ ਜਥੇਬੰਦੀਆਂ ਫੈਸਲਾ ਕਰਨਗੀਆਂ, ਉਸ ਟਾਈਪ ਦਾ ਅਸੀਂ ਵਿਰੋਧ ਕਰਾਂਗੇ।
ਅਗਰ ਪੁਲਿਸ ਦੀ ਕਾਰਵਾਈ ਤੋਂ ਸੰਤੁਸ਼ਟ ਨਹੀਂ ਹੁੰਦੇ ਤਾਂ ਕੀ ਫੈਸਲਾ ਲਿਆ ਜਾ ਸਕਦਾ ਹੈ?
ਦੇਖੋ, ਅਸੀਂ ਕੱਲ ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਜੋ ਵੀ ਅੱਜ ਤੀਂ ਫੈਸਲਾ ਨਹੀਂ ਲਿਆ ਗਿਆ, ਬਟ ਅੰਦਾਜ਼ਾ ਇਹ ਹੈ ਕਿ ਅਸੀਂ ਕੱਲ ਪੁਲਿਸ ਥਾਣੇ ਅੱਗੇ ਧਰਨਾ ਦੇਣ ਦਾ ਕੋਈ ਪ੍ਰੋਗਰਾਮ ਬਣਾਵਾਂਗੇ, ਤਾਂ ਕਿ ਪੁਲਿਸ ਨੂੰ ਇਸ ਗੱਲ ਤੇ ਅਸੀਂ ਮਜਬੂਰ ਕਰ ਦਈਏ ਕਿ ਤੁਹਾਨੂੰ ਨਿਆਂ ਸਾਨੂੰ ਦੇਣਾ ਹੀ ਪਊ।